ਆਪ ਲੋਆਂ ਸਾਡੇ ਕੋਲ ਬੁਲਾ ਦੇ ਦਿੰਦੇ ਆਪਣਾ ਕੰਮ ਕਰਦੇ ਨੇ। ਇਹ ਖਾਮੋ ਖੱਲੇ ਬੰਦੀ ਨੇ ਬੰਨ ਰੋਣਾ ਕੰਮ ਕੋਲ ਉੱਪਰ ਡੱਡੂ। ਮੈਂ ਪੂਰੀ। ਆਪਣਾ ਸਰ ਜੀ ਕਿਆ ਪੁਰਾਣਾ। ਚਲੋ। ਕੀ ਨਾਮ ਆਇਆ? ਮੇਰਾ ਰਾਜਿੰਦਰ ਸਿੰਘ ਆ ਜੀ। ਕਿਹੜੀ ਜਗ੍ਹਾ ਰਹਿੰਦੇ ਆ? ਸੰਗਰੂਰ ਰਹਿੰਦੇ ਆ ਜੀ। ਆ ਜਾਂ ਅੱਜ ਬੋਲੀ ਲੱਗਿਆ ਕਿਹੋ ਜਿਹਾ। ਹਾਂ ਜੀ ਸੁੱਕੀ ਜੂਰੀ ਸੀ ਜੀ ਮੇਰੀ ਜਿਹੜੀ ਵਿੱਗੀਆਂ ਵਾਲ ਸਰ 14 ਮੋਚਰਾ ਜੀ। ਸੁੱਕੀ ਸਾਫ ਵੱਢ ਕੇ ਲੈ ਜੀ ਸਾਫ ਮਸ਼ੀਨ ਨਾਲ ਵੱਢੀ ਹੋਈ ਆ। ਕੋਈ ਓਡੀ ਪਰੇਸ਼ਾਨੀ ਨਹੀਂ ਆਈ। ਮੈਂ ਖੇਤ ਵੱਲੋਂ ਦਿੱਕਤ ਨਹੀਂ। ਮੰਡੀ ਵੱਲੋਂ ਕੋਈ ਓਡੀ ਦਿੱਕਤ ਨਹੀਂ ਆਈ ਜੀ। ਜਿਹੜੀਆਂ ਜੀ ਹੁਣ ਜਿਹੜੀਆਂ ਗੱਲੀਆਂ ਬਾਲੀਆਂ ਹੋਣਗੀਆਂ ਉਹ ਤਾਂ ਕਹਿਣਾ ਕੀ ਆ ਜੀ ਬਾਕੀ ਸੈਲਰ ਵਾਲੇ ਨੂੰ ਕੰਨੀ ਮਰਦੀ ਏ ਉਹ ਸੁੱਕੀ ਤੋਂ ਸੁੱਕੀ ਭਾਲਦੇ ਨੇ ਜੀ ਕੁਛ ਇਹਨਾਂ ਦੀ ਵੀ ਕਮੀਆਂ ਨੇ ਬਹੁਤ ਪਰੇਸ਼ਾਨੀਆਂ ਨਾਲ ਜਿਹੜੀਆਂ ਪੱਕਦੇ ਆ ਕੋਈ ਹਾਸੀ ਘੜਨੀ ਹੈਗਾ ਜਾਨ ਬੁੱਢ ਕੇ ਗਿੱਲੀ ਕੋਈ ਨਹੀਂ ਪੜਦਾ ਜਾਨ ਬੁੱਢ ਕੇ ਗਿੱਲੀ ਤਾਂ ਜੀ ਕਿਸ ਤਰ੍ਹਾਂ ਇਹ ਮਸਲਾ ਆ ਰਹੀ ਤੇ ਕਿੰਨਾ ਕੁ ਮੌਸਮ ਚੜਾ ਦੇਣ ਅੱਜ ਕੁਲਰਤੀ ਮੈਨੂੰ ਨਾ ਫੋਨ ਆਇਆ ਦੁਪਹਿਰੇ ਦਸਪਾਲ ਕੁਮਨ ਜੀ ਆਪਣੇ ਜਿਹੜੇ ਥੇਗੇ ਨੇ ਡੀ ਐਮ ਉਹ ਸਾਹਿਬ ਤੇ ਦੱਸਿਆ ਗਿਆ ਕਹਿੰਦੇ ਕਿ ਜਿਹੜੀ ਜਿੜੀ ਆਪਣੀ ਆ ਗਈ ਹੈ ਤੇ ਮੈਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਸੀਗਾ ਕਿ ਆਪਣਾ ਮੌਇਸਚਰ ਕਿੰਨਾ ਹੈ ਨਮੀ ਕਿੰਨੀ ਹੈ ਤੇ ਕਹਿੰਦੇ 15 ਤੇ ਹੁਣ ਚੈੱਕ ਕੀਤੀ ਮੌਇਸਚਰ ਮੀਟਰ ਤੋਂ ਤੇ 14.6% ਹੈ ਤੇ ਜਿੰਮੇਦਾਰ ਜਿਹੜੇ ਰਜਿੰਦਰ ਸਿੰਘ ਨੇ ਸੰਗਰੂਰ ਤੋਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਹਿੰਦੇ ਕਿ ਮੈਂ ਅਗੀਤੀ ਲਾਈ ਸੀ 3 ਜੂਨ ਨੂੰ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਪਹਿਲੀ ਆਮਦ ਹੈ ਉਹ ਐਨੀ ਵਧੀਆ ਜਿਹੜੀ ਮੋਇਸਚਰ ਹੈ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਇਆ ਹੈ ਤੇ ਮੇਰੇ ਨਾਲ ਪ੍ਰਧਾਨ ਜੀ ਵੀ ਨੇ ਤੇ ਨਾਲ ਆਪਣੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਜੀ ਨਾਲ ਸੈਕਟਰੀ ਮਾਰਕੀਟ ਕਮੇਟੀ ਨੇ ਜਿਹੜੀ ਪਹਿਲੀ ਜਿਹੜੀ ਖਰੀਦ ਹੈ ਉਹ ਪਨਗਰੇਨ ਨੇ ਕੀਤੀ ਹੈ ਤੇ ਮੁਬਾਰਕਾਂ ਨੇ ਜੀ ਤੇ ਮੈਂ ਆਸ ਕਰਦਾ ਕਿ ਹੁਣ ਜਿਹੜੀ ਆਉਣ ਵਾਲੀ ਆਮਦ ਹੈ ਇਸ ਤੋਂ ਬਾਅਦ ਉਹ ਵੀ ਜਿਹੜੀ ਹੈ ਘਟੂ ਘਟ ਨਮੀ ਜਿਹੜੀ ਹੈ ਉਹ ਠੀਕ ਠਾਕ ਹੋਏਗੀ ਤੇ ਜਿਮੇਦਾਰ ਭਾਈ ਨਰਿੰਦਰ ਸਿੰਘ ਜੀ ਮੈਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰ ਚੁੱਕਾ ਤੇ ਆਪ ਜੀ ਦੇ ਸਾਹਮਣੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਇਨੀ ਸਾਫ਼ ਤੇ ਜਿਹੜੀ ਹੈ ਨਮੀ ਤੋਂ ਰਹਿਤ ਜਿਹੜੀ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ ਬਹੁਤ ਧੰਨਵਾਦ ਸਰ ਪੇਮੈਂਟ ਨੂੰ ਲੈ ਕੇ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੇ ਨਹੀਂ ਠੀਕ ਨਹੀਂ ਜੋ ਸਰਕਾਰੀ ਹਦਾਇਤਾਂ ਨੇ ਆਪਾਂ ਉਹਦੇ ਅਨੁਸਾਰ ਜਿਹੜੀ ਹੈ ਉਹ ਕਰਦੇ ਰਵਾਂਗੇ ਤੇ ਇਨੀ ਕੋਈ ਜੇ ਪ੍ਰੋਬਲਮ ਹੋਏਗੀ ਤੇ ਡੈਫੀਨਿਟਲੀ ਕਿਉਂਕਿ ਮੈਨੂੰ ਮਿਲਦੇ ਰਹੇ ਨੇ ਆਪਣੇ ਪ੍ਰਧਾਨ ਜੀ ਵੀ ਹੈ ਨਾ ਜੋ ਸਮੱਸਿਆਵਾਂ ਮੈਂ ਦੱਸੀਆਂ ਗਈਆਂ ਨੇ ਮੈਂ ਜੋਇਨ ਨਹੀਂ ਕੀਤਾ ਸੀਗਾ ਦੂਜੇ ਦਿਨ ਮੈਨੂੰ ਆ ਕੇ ਮਿਲੇ ਸੀਗੇ ਸੋ ਇਹਦੇ ਬਾਰੇ ਮ ਐਂ ਜਿਹੜੀਆਂ ਸਮੱਸਿਆਵਾਂ ਸੌਣੇ ਬੈਠਾ ਹੁੰਨਾ ਜੇ ਕਿਤੇ ਕੋਈ ਦਿੱਕਤ ਆਏਗੀ ਮੈਂ ਬੇਨਤੀ ਕਰਨਾ ਕਿ ਜ਼ਿੰਮੇਦਾਰ ਜਿਹੜੇ ਭਾਈ ਨੇ ਕੱਟੂ ਘਾਟਾਂ ਮੇਰੇ ਧਿਆਨ ਦੇ ਵਿੱਚ ਜਿਹੜੀ ਹੈ ਇੱਕ ਵਾਰੀ ਗੱਲ ਨੂੰ ਜ਼ਰੂਰ ਲੈ ਕੇ ਆ ਸਰ ਮੰਡੀ ਨੂੰ ਲੈ ਕੇ ਲਗਾਤਾਰ ਤਾੜਤਿਆਂ ਵੱਲੋਂ ਜਾਂ ਜ਼ਿੰਮੇਦਾਰਾਂ ਵੱਲੋਂ ਮੰਗ ਕੀਤੀ ਜਾਂਦੀ ਕਿਉਂਕਿ ਉੱਥੇ ਕਾਫੀ ਪਰੇਸ਼ਾਨੀਆਂ ਆਉਂਦੀਆਂ ਹਨ ਉਹਨਾਂ ਨੂੰ ਹਾਂ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਵੀ ਇਹਨਾਂ ਨਾਲ ਬਹਿਸਾਂ ਦਵਾਏ ਗਏ ਪਰ ਉਸ ਦਾ ਹੱਲ ਨਹੀਂ ਕੋਈ ਹੋਇਆ ਇਸ ਵਾਰ ਉਮੀਦ ਰੱਖਦਾ ਮੈਨੂੰ ਮੈਨੂੰ ਕੁਦਰਤੀ ਅਜਮੀ ਨਹੀਂ ਹੋਇਆ ਕਦੇ ਜੁਆਇਨ ਕੀਤਾ ਤੇ ਜਿੱਦਾਂ ਹੀ ਮੈਂ ਆਇਆ ਸੀਗਾ ਜਿਵੇਂ ਮੈਂ ਦੱਸਿਆ ਜਿਵੇਂ ਕਿ ਦੂਜੇ ਦਿਨ ਹੀ ਮੈਨੂੰ ਪ੍ਰਧਾਨ ਜੀ ਆ ਕੇ ਮਿਲੇ ਸੀ ਤੇ ਪੂਰਾ ਪੂਰਾ ਇਹਨਾਂ ਦਾ ਦੱਥਾ ਮੈਨੂੰ ਆ ਕੇ ਮਿਲਿਆ ਸੀ ਐਂਡ ਉਹਨਾਂ ਵੱਲੋਂ ਸਸ ਜਿਹੜੀ ਸਮੱਸਿਆ ਕੀਤੀ ਗਈ ਦੱਸੀ ਗਈ ਸੀ ਕਿ ਉਹ ਇਹ ਸੀਗੀ ਕਿ ਸੰਗਰੂਰ ਦੀ ਜਿਹੜੀ ਮੰਡੀ ਹੈ ਸਾਡੇ ਕੋਲ ਜਿਹੜੀ ਜਗ੍ਹਾ ਇੰਨੀ ਵੱਡੀ ਸੰਗਰੂਰ ਦੀ ਯਾਨੀ ਕਿ ਆਮਦ ਹੈ ਐਂਡ ਉਹਦੇ ਹਿਸਾਬ ਨਾਲ ਸਾਡੀ ਜਗ੍ਹਾ ਜਿਹੜੀ ਹੈ ਉਹ ਸੱਤ ਕਿਲੇ ਹੈ ਅੱਜ ਮੈਂ ਆ ਕੇ ਆਪ ਦੇਖਿਆ ਕਿ ਅਜੇ ਵੀ ਬਿਲਕੁਲ ਆਮਦ ਹੈ ਆਮਦ ਦੇ ਵਿੱਚ ਵੀ ਚਲੋ ਆਪਣੇ ਵੱਲੋਂ ਜੋ ਆਪਾਂ ਬੈਸਟ ਕਰ ਸਕਦੇ ਹਾਂ ਘੱਟੋ ਘੱਟ ਉਹ ਜ਼ਰੂਰ ਕਰਨਾ ਚਾਹੀਦਾ ਆਪਾਂ ਆਪਣੇ ਵੱਲੋਂ ਜਤਨ ਜੜ ਸੋ ਅਨਾ ਸ਼ਬਦਨਾ ਨਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਪੇ ਆਏ ਹੋ ਧੰਨਵਾਦ